ਜੀ ਸਰ, ਮੇਰਾ ਨਾਮ ਡਾਕਟਰ ਸਾਹਿਲ ਹੈ ਜੀ। ਆਪਾਂ ਸਮਰਾਲਾ ਚੌਂਕ ਦੇ ਵਿੱਚ ਜੋ ਕਿਸਾਨ ਭਰਾਵਾਂ ਵੱਲੋਂ ਬੰਦ ਦੀ ਕਾਲ ਆਈ ਸੀ, ਉਹਦੇ ਮੁਤਾਬਕ ਜੋ ਵੀ ਵੀਰਾਂ ਨੇ ਇੱਥੇ ਸਹਿਯੋਗ ਦਿੱਤਾ, ਅਸੀਂ ਪਹਿਲਾਂ ਤੇ ਉਹਨਾਂ ਦੇ ਧੰਨਵਾਦੀ ਹਾਂ। ਔਰ ਦੂਸਰੇ ਨੰਬਰ ਤੇ ਇਸ ਵਾਰ ਇੱਕ ਚੀਜ਼ ਦੇਖੀ ਗਈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਾਫੀ ਅੱਛਾ ਸਹਿਯੋਗ ਦਿੱਤਾ ਗਿਆ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਤੇ ਅਸੀਂ ਸਰਕਾਰ ਦੇ ਅੱਗੇ ਆਹੀ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਆਉਣ ਵਾਲੇ ਸਮੇਂ ਦੇ ਉੱਤੇ ਜਿਹੜੀ ਕਿ ਸਾਡੀ ਜਨਤਾ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਉਹਦਾ ਮੇਨ ਕਾਰਨ ਇੱਕੋ ਹੀ ਹੈ, ਉਹ ਤੁਹਾਡੀਆਂ ਮੰਗਾਂ ਨਾ ਮੰਨਣਾ। ਕਿਸਾਨ ਭਰਾ ਜਿਹੜੇ ਆਪਣੇ ਹੱਕਾਂ ਦੇ ਵਾਸਤੇ ਬਾਰਡਰਾਂ ਦੇ ਉੱਤੇ ਧਰਨੇ ਲਾ ਕੇ ਬੈਠੇ ਨੇ, ਇਹਨਾਂ ਵਾਸਤੇ ਸਰਕਾਰ ਨੂੰ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਆ ਕਿ ਆਮ ਜਨਤਾ ਵਾਸਤੇ ਵੀ ਕਿਤੇ ਨਾ ਕਿਤੇ ਜਨਤਾ ਦੀ ਜੇਬ ਤੇ ਵੀ ਕਾਫੀ ਅਸਰ ਪੈ ਰਿਹਾ ਆ। ਅਗਰ ਕਿਸੇ ਨੇ ਇੱਥੋਂ ਦਿੱਲੀ ਜਾਣਾ ਹੁੰਦਾ, ਪਹਿਲਾਂ ਤਾਂ ਵੀਹ ਪੱਚੀ ਕਿਲੋਮੀਟਰ ਐਕਸਟਰਾ ਘੁੰਮ ਕੇ ਜਾਣਾ ਪੈਂਦਾ, ਪਿੰਡਾਂ ਦੇ ਵਿੱਚੋਂ ਦੀ ਘੁੰਮ ਕੇ ਜਾਣਾ ਪੈਂਦਾ, ਇਹਦੇ ਨਾਲ ਵੀ ਕਾਫੀ ਨੁਕਸਾਨ ਹੋ ਰਿਹਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹਦੇ ਵਾਸਤੇ ਕੁਛ ਨਾ ਕੁਛ ਸੋਚਿਆ ਜਾਵੇ ਤੇ ਕਿਸਾਨ ਭਰਾਵਾਂ ਦੇ ਹੱਕ ਦੀ ਸੁਣਵਾਈ ਕੀਤੀ ਜਾਵੇ, ਤਾਂ ਕਿ ਸਰਕਾਰ ਤੋਂ ਅਸੀਂ ਵੀ ਉਹਦੇ ਸ਼ੁਕਰਗੁਜ਼ਾਰ ਹੋ ਸਕੀਏ। ਇਸ ਟਾਈਮ ਤਾਂ ਪਰੇਸ਼ਾਨ ਆ, ਇਹ ਲੱਗ ਰਿਹਾ ਕਿ ਕਿਤੇ ਨਾ ਕਿਤੇ ਸਾਡੇ ਕੋਲੋਂ ਗਲਤੀ ਹੋ ਗਈ ਹੈ ਸਰਕਾਰ ਚੁਣਨ ਦੇ ਵਿੱਚ, ਸਾਡੇ ਜਿਹੜੇ ਕਿਸਾਨ ਭਰਾ ਨੇ, ਤੇ ਉਸ ਤੋਂ ਇਲਾਵਾ ਆਮ ਪਬਲਿਕ ਵੀ ਜਿਹੜੀ ਪਰੇਸ਼ਾਨ ਹੋ ਰਹੀ ਹੈ। ਜੇ ਕਿਸੇ ਕੋਲ ਜ਼ਮੀਨ ਹੈਗੀ ਆ ਜਾਂ ਨਹੀਂ ਹੈਗੀ, ਪਰ ਜ਼ਮੀਰ ਤਾਂ ਹੈਗਾ ਆ ਕਿ ਜਿਹੜੇ ਲੋਕੀ ਇਸ ਸਰਦੀ ਦੇ ਵਿੱਚ ਅਸੀਂ ਰਜ਼ਾਈਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਛੁਪ ਕੇ ਬੈਠ ਜਾਂਦੇ, ਉੱਥੇ ਕਿਸਾਨ ਭਰਾ ਆਪਣੇ ਪਰਿਵਾਰ ਛੱਡ ਕੇ ਇੰਨੀ ਇੰਨੀ ਉਮਰ ਦੇ ਵਿੱਚ ਭੁੱਖ ਹੜਤਾਲਾਂ ਤੇ ਵੀ ਬੈਠੇ ਨੇ। ਤੇ ਅਸੀਂ ਇਹ ਗੱਲ ਕਹਾਂਗੇ, ਸਰਕਾਰ ਦੇ ਅੱਗੇ ਬੇਨਤੀ ਆ ਕਿ ਇਹ ਜਲਦ ਤੋਂ ਜਲਦ ਇਹਦੀ ਸੁਣਵਾਈ ਕੀਤੀ ਜਾਵੇ।
ਸਹਿਯੋਗ ਕਿੱਦਾਂ ਦਾ ਮਿਲ ਰਿਹਾ? ਫਿਰ ਵੀ ਪਬਲਿਕ ਦੇ ਰੋਡਾਂ ਤੇ ਪਬਲਿਕ ਨਜ਼ਰ ਆ ਰਹੀ, ਗੱਡੀਆਂ ਵੀ ਜਾ ਰਹੀਆਂ, ਸਹਿਯੋਗ ਕਿੱਦਾਂ ਦਾ ਮਿਲ ਰਿਹਾ?
ਸਰ, ਸਹਿਯੋਗ ਕਾਫੀ ਹੱਦ ਤੱਕ ਮਿਲਿਆ ਜਾ ਰਿਹਾ, ਲੇਕਿਨ ਇਹ ਆ ਕਿ ਜਿਹੜੀ ਬੰਦ ਦੀ ਕਾਲ ਤੋਂ ਬਾਅਦ ਐਮਰਜੈਂਸੀ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਗਈਆਂ ਸੀਗੀਆਂ ਕਿ ਅਗਰ ਕਿਸੇ ਨੇ ਹਸਪੀਟਲ ਜਾਣਾ, ਕੋਈ ਮੈਡੀਸਨ ਲੈਣ ਜਾਣਾ ਹੈ, ਜਾਂ ਕਿਸੇ ਨੇ ਕੋਈ ਵੀ ਐਮਰਜੈਂਸੀ ਹੈ, ਕੋਈ ਭੋਗ ਹੈ, ਕੋਈ ਵਿਆਹ ਸ਼ਾਦੀ ਹੈ, ਉਸ ਕਰਕੇ ਹਲਕੀ ਫੁਲਕੀ ਪਬਲਿਕ ਤਾਂ ਚੱਲ ਰਹੀ ਹੈ। ਲੇਕਿਨ ਬਹੁਤ ਸਾਰੇ, ਮੈਂ ਨਾਲ ਮਾਫੀ ਚਾਹਾਂਗਾ, ਕੁਝ ਤਮਾਸ਼ਬੀਨੀ ਵੀ ਜ਼ਿਆਦਾ ਹੋ ਰਹੀ ਹੈ, ਜਿਹੜੇ ਕਿ ਇਸ ਚੀਜ਼ ਦਾ ਸ਼ਾਇਦ ਮੈਨੂੰ ਇਹ ਲੱਗ ਰਿਹਾ ਕਿ ਕਿਤੇ ਨਾ ਕਿਤੇ ਮੇਰੇ ਵਰਗੇ ਹੀ, ਚਲੋ ਮੈਂ ਕਹਿ ਦਿੰਦਾ ਕਿ ਕਿਤੇ ਨਾ ਕਿਤੇ ਮਜ਼ਾਕ ਨਾ ਉਡਾ ਰਹੇ ਹੋਣ ਕਿ ਕਿਤੇ ਪਬਲਿਕ ਦੀ ਜਿਹੜੀ ਪਰੇਸ਼ਾਨੀ ਹੋ ਰਹੀ ਹੈ। ਅਸੀਂ ਇਹੀ ਗੱਲ ਕਹਾਂਗੇ ਕਿ ਜੇ ਅੱਗੋਂ ਆਉਣ ਵਾਲੇ ਟਾਈਮ ਤੇ ਅਗਰ ਦੁਬਾਰਾ ਵੀ ਬੰਦ ਦੀ ਕਾਲ ਆਉਂਦੀ ਹੈ, ਅਸੀਂ ਨਾਲ ਖੜ੍ਹੇ ਹਾਂ, ਪਰ ਸਰਕਾਰ ਅੱਗੇ ਇੱਕੋ ਬੇਨਤੀ ਹੈ ਕਿ ਇਹਦਾ ਜਲਦ ਤੋਂ ਜਲਦ ਫੈਸਲਾ ਕੀਤਾ ਜਾਵੇ ਤਾਂ ਜੋ ਆਮ ਜਨਤਾ ਨੂੰ ਪਰੇਸ਼ਾਨੀ ਨਾ ਆਵੇ।